ਫੌਜਦਰੀ ਕੇਸਾਂ ਦੇ ਉੱਗੇ ਵਕੀਲ ਸਰਨ ਰਾਜ ਦੇ ਸਿੰਘ ਖਾਲਸਾ ਸਾਬਕਾ ਮੈਂਬਰ ਪਾਰਲੀਮੈਂਟ ਜੋ ਕਿ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਜੀ ਦੇ ਵਕੀਲ ਵੀ ਹਨ ਇਹਨਾਂ ਨਾਲ ਅੱਜ ਕਈ ਮੁੱਦਿਆਂ ਤੇ ਗੱਲ ਕਰਾਂਗੇ ਤੇ ਜੋ ਦੇਸ਼ 'ਚ ਨਵੇਂ ਕਾਨੂੰਨ ਪਾਸ ਹੋਏ ਹਨ ਉਹ ਮੁੱਦਿਆਂ ਸਬੇਤ ਭਾਈ ਅਮਰਤਪਾਲ ਦੇ ਮੁੱਦੇ ਸਮੇਤ ਹੋਰ ਕਈ ਮੁੱਦਿਆਂ ਤੇ ਗੱਲਬਾਤ ਕਰਾਂਗੇ ਤੇ ਆਓ ਤੁਹਾਨੂੰ ਅ ਰਾਜਦੇਵ ਸਿੰਘ ਖਾਲਸਾ ਜੀ ਦੇ ਵਿਚਾਰ ਸੁਣਾਉਣੇ ਆ ਰਾਜਦੇਵ ਖਾਲਸਾ ਜੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਖਾਸਨ ਜਿਹੜੇ ਦੇਸ਼ ਚ ਨਵੇਂ ਤਿੰਨ ਕਾਨੂੰਨ ਲਾਗੂ ਹੋਏ ਨੇ ਇਹ ਕੀ ਨਹੀਂ ਪਹਿਲਾਂ ਇਹ ਦੱਸਿਆ ਜੀ ਦੇਖੋ ਜਿਹੜੇ ਨਵੇਂ ਕਾਨੂੰਨ ਬਣਾਏ ਨੇ ਇਹ ਤਾਨਾਸ਼ਾਹੀ ਹਕੂਮਤ ਚਰਨ ਦੇ ਲਈ ਬਣਾਏ ਗਏ ਇਹ ਜਿਹੜੇ ਕਾਨੂੰਨ ਨੇ ਤਿੰਨੇ ਕਾਨੂੰਨ ਲੋਕ ਭਰੋਹੀ ਮੈਂ ਹੈਰਾਨ ਹੈ ਤੇ ਪਰੇਸ਼ਾਨ ਵੀ ਹੈ ਇਸ ਗੱਲ ਤੇ ਕਿ ਪੰਜਾਬ ਦੀ ਕੋਈ ਸਿਆਸੀ ਪਾਰਟੀ ਜਿਹੜਾ ਜੇ ਬੜੀ ਚਿੰਤਾ ਦਾ ਵਿਸ਼ਾ ਹੈ ਇਸ ਸੰਬੰਧੀ ਨਹੀਂ ਬੋਲਦੇ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦਾ ਚੁੱਪ ਬਟ ਲੈਣਾ ਤੇ ਹੋਰ ਮੁੱਦਿਆਂ ਤੇ ਬੋਲੀ ਜਾਣਾ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈ ਇੱਕ ਤਰੀਕੇ ਨਾਲ ਸ਼ੋਰ ਸਜਣ ਚ ਇਹ ਤਿੰਨੇ ਤਨੂੰ ਬਣਾ ਕੇ ਜਿਹੜੇ ਪਹਿਲਾਂ ਅੰਗਰੇਜ਼ਾਂ ਵਲੇ ਤਨੂੰ ਬਣੇ ਹੋਏ ਸੀ ਕ੍ਰਿਮੀਨਲ ਪ੍ਰੋਸੀਜਰ ਕੋਡ ਜਿਹਨੂੰ ਪੰਜਾਬੀ ਵਿੱਚ ਜਾਤਤਾ ਫੌਜਦਾਰੀ ਕਹਿੰਦੇ ਆ ਇੰਡੀਅਨ ਪਿਨਲ ਕੋਡ ਜਿਸ ਨੂੰ ਪੰਜਾਬੀ ਦੇ ਵਿੱਚ ਹਿੰਦ ਡੱਡ ਡੰਡ ਵਾਲੀ ਕਹਿੰਦੇ ਆ ਤੇ ਇੰਡੀਅਨ ਐਵੀਡੈਂਸ ਐਕਟ ਜਿਸ ਨੂੰ ਪੰਜਾਬੀ ਦੇ ਵਿੱਚ ਗਵਾਹੀ ਐਕਟ ਜਾਂ ਸ਼ਹਾਦਤ ਐਕਟ ਕਹਿੰਦੇ ਆ ਇਹਨਾਂ ਨੂੰ ਥਾਂ ਇਹ ਨਵੇਂ ਕਾਨੂੰਨ ਬਣਾ ਦਿੱਤੇ ਗਏ ਇਹ ਨਵੇਂ ਕਾਨੂੰਨਾਂ ਦੇ ਵਿੱਚ ਇਹ ਜਿਹੜੀ ਹੈ ਜਮਾਨਤ ਉਠੀ ਧਰਤੀ ਮਿਲਣੀ ਜੀ ਨਵੇਂ ਕਾਨੂੰਨਾਂ ਦੇ ਵਿੱਚ ਇੱਕ ਹੋਰ ਜਿਹੜਾ ਹੈਗਾ ਇਸ ਦੇ ਵਿੱਚ ਰੱਖਿਆ ਹੋਇਆ ਕਿ ਇਸ ਦੇ ਵਿੱਚ ਜਿਹੜਾ ਪੁਲਿਸ ਵਾਲਾ ਐਡਜੈਕਟਿਵ ਹੈ ਉਹ ਜ਼ਿਆਦਾ ਤਾਕਤਵਰ ਬਣਦੀ ਤੇ ਅਦਾਲਤਾਂ ਦੇ ਕੋਲੇ ਜਿਹੜਾ ਹੈ ਥੋੜਾ ਜਿਹਾ ਕੰਮ ਰਹਿ ਗਿਆ ਉਸ ਦੇ ਵੀ ਕਰਨ ਵਾਲਾ ਤੇ ਤੇਜ਼ੀ ਬੜੀ ਲਿਆਤੀ ਬਕਾਲਵਿਆਂ ਦੇ ਫੈਸਲੇ 'ਚ ਕਈ ਵਾਰੀ ਜਿਹੜੀ ਤੇਜ਼ੀ ਹੈ ਉਹ ਬੇਇਨਸਾਫੀ ਕਰ ਜਾਂਦੀ ਹੈ ਤੇ ਕਈ ਵਾਰੀ ਵੀ ਨਹੀਂ ਕਰਦੀ ਆਮ ਤੌਰ ਤੇ ਕਰਦੀ ਹੈ ਤੇ ਇਹ ਸਾਰੇ ਮਸਲਿਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੋਈ ਹੈ ਪ੍ਰੰਤੂ ਇਹ ਹੈਰਾਨੀ ਦੀ ਗੱਲ ਹੈ ਕਿ ਜਦੋਂ ਪਿਛਲੀ ਵਾਰੀ ਪਾਸ ਹੋਏ ਇਸ پارਲੀਮੈਂਟ ਯਾਨੀ ਪਹਿਲੀ ਪਾਰਲੀਮੈਂਟ ਚ ਪਾਸ ਹੋਈ ਜਿਹੜੀ ਪਹਿਲੀ ਚੋਣ ਹੋਈ ਸੀ ਤਾਂ ਇਹਨਾਂ ਤੇ ਕੋਈ ਬਹਿਸ ਨਹੀਂ ਕੀਤੀ ਗਈ ਜੀ ਮੈਂਬਰ ਜਿਹੜੇ ਨੇ ਸੁਸਤ ਰਹੇ ਤੇ ਕਿਸੇ ਪਾਰਟੀ ਨੇ ਕੋਈ ਜਲ ਨਹੀਂ ਕੀਤੀ ਸਿਰਫ ਚੁਲਾਈਂ ਕਹਿ ਦਿੰਦੇ ਆ ਕਿ ਜੀ ਇਹ ਠੀਕ ਨਹੀਂ ਹਨ ਪਰੰਤੂ ਉਹਦੇ ਕੋਈ ਕਾਰਨ ਦੱਸਨੇ ਪੈਂਦੇ ਆ ਉਹ ਕਹਿਣਾ ਪੈਂਦਾ ਉਹਨਾਂ ਨੂੰ ਬਦਲਾਉਣ ਦੇ ਲਈ ਕੋਸ਼ਿਸ਼ ਕਰਨੀ ਪੈਂਦੀ ਹੈ ਉਸ ਦੇ ਵਿੱਚ ਜਿਹੜੀ ਹੈ ਉਹ ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਸਾਰੀ ਪਾਵਰ ਜਿਹੜੀ ਹੈਗੀ ਆ ਓਬਜੈਕਟਿਵ ਦੇ ਹੱਥ ਦੇ ਦਿੱਤੀ ਗਈ ਕਿ ਕਿਸੇ ਤੇ ਮਦਦਮਾ ਬਣਾ ਲੈਣ ਕਿਸੇ ਤੇ ਪੁਸ਼ ਕਰ ਲੈਣ ਇਹ ਬੜੀ ਖਤਰਨਾਕ ਪੱਧਰ ਤੇ ਜਿਹੜਾ ਇਹ ਆ ਗਿਆ ਜਿਹੜੇ ਕਾਨੂੰਨ ਦੇ ਫੈਸਲੇ ਹੁੰਦੇ ਆ ਉਹ ਇਸ ਤਰ੍ਹਾਂ ਨਹੀਂ ਹੁੰਦੇ ਕਿ ਉਹ ਸਮਰੀ ਤੌਰ ਤੇ ਚੀਤੇ ਜਾਣ ਤੇ ਉਹ ਉਹਨਾਂ ਤੇ ਧਿਆਨ ਨਾ ਦਿੱਤਾ ਜਾਵੇ ਤੇ ਤੇਜ਼ੀ ਦੇ ਬਹਾਨੇ ਦੇ ਵਿੱਚ ਇਨਸਾਫ਼ ਦਾ ਕਤਲ ਕਰ ਦਿੱਤਾ ਜਾਵੇ ਅਸਲ 'ਚ ਇਹ ਤਿੰਨੇ ਕਾਨੂੰਨਾਂ ਨਾਲ ਇਨਸਾਫ਼ ਦਾ ਕਤਲ ਹੋ ਗਿਆ ਤਾਨਾਸ਼ਾਹੀ ਵਾਲਾ ਰੋਕ ਹੋ ਗਿਆ ਇਹ ਬੜਾ ਗੰਭੀਰ ਮਸਲਾ ਹੈ ਇਸ ਮਸਲੇ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਕਿਸੇ ਬੰਦੇ ਤੇ ਇਹ ਇਹੋ ਜਿਹਾ ਕੇਸ ਆ ਪੈਂਦਾ ਜਿਨ੍ਹਾਂ ਚਿਰ ਨਹੀਂ ਹੁੰਦਾ ਉਹਨਾਂ ਚਿਰ ਦੂਰ ਦੇ ਢੋਣ ਸਾਹਬ ਨੇ ਉਹਦੇ ਤੇ ਐਵੇਂ ਕਰੀ ਜਾਂਦੇ ਪਰੰਤੂ ਜਦੋਂ ਕੇਸ ਪਈ ਜਾਏ ਬਹੁਤ ਹੀ ਖਤਰਨਾਕ ਹੈ ਪਰ ਦੇਸ਼ ਦੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਨੇ ਉਹ ਕਹਿੰਨੇ ਨੇ ਵੀ ਨਿਆਂ ਬਹੁਤ ਛੇਤੀ ਮਿਲੇਗਾ ਉਹ ਇਨਸਾਫ ਤੇ ਲੰਬਾ ਸਾਵਾ ਨਹੀਂ ਲੱਗਿਆ ਕਰੂਗਾ ਤੇ ਇਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਕਾਨੂੰਨਾਂ ਨਾਲ ਦੇਖੋ ਜਿਹੜਾ ਇਹ ਜਰੇ ਮੰਤਰੀ ਜਿਹੜੇ ਹੈਗੇ ਅਮਿਤ ਸ਼ਾਹ ਉਹਨਾਂ ਨੇ ਤਾਂ ਇਹ ਗੱਲ ਕਹਿਣੀ ਸੀ ਕਿ ਕਿ ਕਾਨੂੰਨ ਉਹਨਾਂ ਨੇ ਬਣਾਏ ਆ ਉਹਨਾਂ ਨੇ ਪੇਸ਼ ਕਰੇ ਆ ਇਸ ਦੇ ਲਈ ਉਹ ਤਾਂ ਕਹਿਣਾ ਉਹਨਾਂ ਦਾ ਫਰਜ਼ੇ ਬੰਦ ਹੈ ਉਹ ਦੂ ਕਹਿਣੀ ਜੇ ਵੀ ਕਾਨੂੰਨ ਅਸੀਂ ਗਲਤ ਬਣਾਏ ਆ ਤੇ ਅਫਸੋਸ ਨਾਲ ਕਿ ਜਿਹੜੇ ਆ ਉਹ ਪੇਸ਼ ਕਰੇ ਆ ਪਰੰਤੂ ਉਹਨਾਂ ਨੇ ਕਾਰਨ ਕੋਈ ਨਹੀਂ ਦੱਸਿਆ ਕਿ ਅਨੁਸਾਰ ਜਿਹੜਾ ਹੈ ਜੇ ਉਹ ਇਸ ਤਰ੍ਹਾਂ ਮਿਲੂ ਜਿਹੜਾ ਤੇਜ਼ ਮਿਲੂਗਾ ਤੇਜ਼ ਇਨਸਾਫ ਨਹੀਂ ਮਿਲਦਾ ਹੁੰਦਾ ਤੇਜ਼ੀ ਨਾਲ ਕਦੇ ਇਨਸਾਫ ਨਹੀਂ ਮਿਲਿਆ ਜਿੱਥੇ ਤੇਜ਼ੀ ਹੋਊਗੀ ਉੱਥੇ ਇਨਸਾਫ ਦਾ ਕਤਲ ਹੋਊਗਾ ਉਹਦਾ ਮਤਲਬ ਹੁੰਦਾ ਵੀ ਲੇਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਉੱਥੇ ਆਪਾਂ 20 30 ਸਾਲ ਬੈਠੇ ਰਹੀਏ ਪਰੰਤੂ ਜਿਹੜਾ ਇਹ ਹੈ ਕਿ ਬੇਨਤੀ ਜੀ ਨਾਲ ਲਿਆਦਾ ਜਾਂ ਇੱਕ ਦੋ ਪੇਸ਼ਿਆਂ ਦੇ ਵਿੱਚ ਇਨਸਾਫ ਮਿਲ ਜੇ ਕੋਈ ਇਨਸਾਫ ਅਜੇ ਤੱਕ ਨਾ ਮਿਲੇ ਨਾ ਮਿਲ ਸਕਦਾ ਇਹ ਜਦੋਂ ਪਹਿਲੇ ਸਮਿਆਂ ਤੋਂ ਇਹ ਪਰਤ ਚੱਲੀ ਆਉਂਦੀ ਹੈ ਕਿ ਤੇਜ਼ੀ ਦਾ ਜਿਹੜਾ ਹੁੰਦਾ ਉਹ ਕਤਲ ਹੁੰਦਾ ਪਰ ਹੁਣ ਇਹ ਜਿਹੜੀ ਕਾਨੂੰਨ ਬਣੇ ਨੇ ਇਹ ਤਿੰਨ ਲਾਗੂ ਕੀਤੇ ਗਏ ਨੇ ਇਹਦੇ ਵਿੱਚ ਪੁਲਿਸ ਨੂੰ ਵੀ ਪਾਵਰਾਂ ਆਪਣੇ ਵੱਧ ਗਈਆਂ ਨੇ ਜੀ ਪੁਲਸ ਟੋਲੇ ਬਹੁਤ ਜ਼ਿਆਦਾ ਪੁਲਸ ਟੋਲੇ ਬਹੁਤ ਜ਼ਿਆਦਾ ਪਾਵਰਾਂ ਹੋ ਗਈਆਂ ਰਿਮਾਂਡ ਦੀ ਪਾਵਰ ਵੱਧ ਗਈ ਅੱਜ ਇਹ ਹੁੰਦਾ ਸੀ ਕਿ 15 ਦਿਨ ਤੋਂ ਵੱਧ ਜਿਹੜਾ ਸੀ ਉਹ ਪੁਲਸ ਦਾ ਰਿਮਾਂਡ ਨਹੀਂ ਦਿੱਤਾ ਜਾ ਸਕਦਾ ਸੀ 15 ਦਿਨ ਤੋਂ ਬਾਅਦ ਉਹ ਜੇਲ੍ਹ ਚ ਭੇਜਣਾ ਪੈਂਦਾ ਸੀਗਾ ਹੁਣ ਤੇ ਉਹ 24 ਘੰਟਿਆਂ ਦੇ ਵਿੱਚ ਉਹ ਪੇਸ਼ ਕਰਨਾ ਪੈਂਦਾ ਸੀ ਇਹ ਸਾਰੀਆਂ ਮਦਦਾਂ ਜਿਹੜੀਆਂ ਹੋਈਆਂ ਉਸ ਤੇ ਕਾਨੂੰਨ ਹੋਰ ਬਣ ਗਿਆ ਤੇ ਖਤਮ ਹੋ ਗਈਆਂ ਬਈ ਕਿਸਾਨ ਯੂਨੀਅਨ ਜਿਹੜੀ ਇਹ ਤਿੰਨੇ ਕਾਨੂੰਨਾਂ ਦਾ ਵਿਰੋਧ ਕਰ ਰਹੀ ਹੈ ਇਟ ਮੀਨ ਕਿਸਾਨ ਯੂਨੀਅਨ ਸਹੀ ਰਾਹ ਤੇ ਚੱਲ ਰਹੀ ਹੈ ਦੇਖੋ ਇਹ ਵਿਰੋਧ ਦੇ ਵਿੱਚ ਤਾਂ ਸਹੀ ਰਾਹ ਤੇ ਚੱਲ ਰਹੀਆਂ ਨੇ ਸਾਰੇ ਪਰ ਉਹਦਾ ਪ੍ਰਭਾਵ ਕੀ ਹੁੰਦਾ ਉਹਦਾ ਕਿੰਨਾ ਅਸਰ ਹੋਊਗਾ ਵਿਰੋਧ ਜਿਹੜਾ ਹੈ ਉਹ ਕਿਹੜਾ ਜਿਹਾ ਵਿਰੋਧ ਹੈ ਤੇ ਉਹ ਵਿਰੋਧ ਦਾ ਕੋਈ ਅਸਰ ਵੀ ਪੈ ਰਿਹਾ ਹੈ ਕਿ ਨਹੀਂ ਪੈ ਰਿਹਾ ਹੈ ਉਹ ਨਹੀਂ ਕਰਨਾ ਚਾਹੀਦਾ ਸੀ ਜਦੋਂ ਪਿਛਲੇ ਸਮੇਂ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇਹ ਪੇਸ਼ ਹੋਇਆ ਸੀ ਇਹ ਕਾਨੂੰਨ ਉਸ ਸਮੇਂ ਵਿਰੋਧ ਨਹੀਂ ਕੀਤਾ ਤੇ ਹੁਣ ਵਿਰੋਧ ਕਰ ਰਹੇ ਨੇ ਤੇ ਤਿੰਨ ਇਹ ਤਾਂ ਜਿਹੜਾ ਹੈ ਉਹ ਲਾਗੂ ਕਰ ਵੀ ਦਿੱਤਾ ਜਿਹੜਾ ਹੈ ਅੱਛਾ ਹੋਰ ਦੇਖੋ ਉਸ ਸਮੇਂ ਇਹਨਾਂ ਰੋਣਾ ਪਿਆ ਸੀ ਕਿ ਸਾਰੀ ਟ੍ਰਾਂਸਪੋਰਟ ਨੇ ਹੜਤਾਲ ਕਰਤੀ ਸੀ ਬਈ ਜਿਹਦੇ ਚ 10 ਸਾਲ ਦੀ ਕੈਦ ਹੈ ਕਿਹੜਾ 10 ਸਾਲ ਕੋ ਤੂੰ ਡਾ ਕਿਹੜਾ 10 ਸਾਲ ਲਈ ਅੰਦਰ ਜਾਊਗਾ ਤੇ ਉਦੋਂ ਹੋਇਆ ਸੀ ਇਹ ਕਾਨੂੰਨ ਅਸੀਂ ਲਾਗੂ ਨਹੀਂ ਕਰਾਂਗੇ ਉਹ ਫੇਰ ਕਰਤਾ ਜਿਹੜਾ ਹਿੱਟ ਐਂਡ ਰਨ ਕਾਨੂੰਨ ਦੀ ਗੱਲ ਕਰਦੇ ਜੀ ਹਾਂਜੀ ਹਾਂ ਹਿੱਟ ਐਂਡ ਰਨ ਤੋਂ ਹੁਣ ਹੁਣ ਲਾਗੂ ਹੋ ਗਿਆ ਉਹ ਹਿੱਟ ਐਂਡ ਰਨ ਜਿਹਦੇ ਪਿੱਛੇ ਸਾਰੇ ਹਿੰਦੁਸਤਾਨ 'ਚ ਲੜਾਈ ਹੁੰਦੀ ਰਹੀ ਉਹਦੇ ਪਰਾਂ ਟ੍ਰਾਂਸਪੋਰਟ ਨੇ ਸੱਤਾਂ ਦਿਨ ਚਰਤਾ ਸੀ ਅੱਜ ਉਹ ਸੁੱਤੇ ਪਏ ਨੇ ਮੌਜ ਨਾਲ ਤੇ ਉਹਨੇ ਜੋ ਤੁਸੀਂ ਬੋਲਦਾ ਹੀ ਨਹੀਂ ਹੈ ਉਹ ਹਿੱਟ ਹਿੰਡਰ ਰੰਦ ਉਹ ਭਈ ਇਹਦੀ ਹੜਤਾਲ ਹੈ ਉਹ ਕਿੱਥੇ ਗਈ ਉਹਦਾ ਕੀ ਅਸਰ ਹੋਇਆ ਕੀ ਕਹਾਣੀ ਹੋਈ ਕਿ ਤਪਾਵਤ ਹੋ ਕੇ ਹੜਤਾਲ ਕਰਤੀ ਉਸ ਤੋਂ ਬਾਅਦ ਕਿਸੇ ਨੇ ਪੁੱਛਿਆ ਨਹੀਂ ਉਹ ਹਿੰਡਰ ਰੰਦ ਦਾ ਕਾਨੂੰਨ ਜਿਹੜਾ ਹੈ ਬੜਾ ਸਖਤ ਹੁਣ ਵਿਰੋਧੀ ਧਿਰ ਹੈ ਜਿਹੜੀ ਉਹ ਵੀ ਬੜੀ ਸਟਰੋਂਗ ਹੈ ਤੇ ਇਹਦੇ ਤਿੰਨ ਕਾਨੂੰਨ ਲਾਗੂ ਹੋ ਗਏ ਤੁਸੀਂ ਵਿਰੋਧੀ ਧਿਰ ਨੂੰ ਗੋਸ਼ੀ ਮੰਨਦੇ ਹੋ ਦੇ ਤੋਂ ਵਿਰੋਧੀ ਧਿਰ ਤਾਂ ਸਭ ਤੋਂ ਵੱਡੀ ਦੋਸ਼ੀ ਹੈ ਵਿਰੋਧੀ ਤਿਰਸ ਇਸ ਤੋਂ ਸਵਾਇਚ ਉਹ ਅਮਸ ਦੇ ਵਿੱਚ ਇਲਜ਼ਾਮबाजी ਕਰਦੇ ਰਹਿੰਦੇ ਆ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਧਾਨ ਮੰਤਰੀ ਤੇ ਇਲਜ਼ਾਮ ਲਾਤਾ ਉਹਨਾਂ ਨੇ ਇਹਨਾਂ ਤੇ ਲਾਤਾ ਉਹਨਾਂ ਨੇ ਕਹਿਤਾ ਕਿ ਤੁਸੀਂ ਜਿਹੜਾ ਹੈ ਜੀ ਇਹ ਹਿੰਦੂ ਸ਼ਬਦ ਦੇ ਵਿੱਚ ਇਹ ਗਲਤ ਇਲਜ਼ਾਮ ਲਾਇਆ ਉਹਨਾਂ ਨੇ ਕਹਿਤਾ ਨਹੀਂ ਜੀ ਮੈਂ ਠੀਕ ਲਾਇਆ ਉਹ ਜਿਹੜੀਆਂ ਲੋਕਾਂ ਨੇ ਆ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਤਾਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਨਵੇਂ ਕਾਨੂੰਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਉਹ ਜਿਹੜੀਆਂ ਵੈਸਾ ਹੋ ਰਹੀਆਂ ਨੇ ਵਿਰੋਧੀ ਧਿਰ ਦੀਆਂ ਤੇ ਰਾਜ ਕਰ ਰਹੀ ਪਾਰਟੀ ਦੀਆਂ ਉਹ ਆਪਣੇ ਆਪਣੇ ਹਿੱਤਾਂ ਲਈ ਖੁਦ ਜਰਜੀ ਲਈ ਸਵਾਰਥ ਲਈ ਹੋ ਰਹੀਆਂ ਨੇ ਉਹਦੇ ਵਿੱਚ ਲੋਕਾਂ ਦਾ ਕੋਈ ਮਤਲਬ ਨਹੀਂ ਵਿਰੋਧੀ ਥੱਲੇ ਆਪਣੀ ਧੂਣ ਤਾਂ ਨਵਾ ਨਹੀਂ ਰਹੀ ਤੇ ਜਿਹੜੀ ਹਕਮਰਾਨ ਪਾਰਟੀ ਆ ਉਹ ਲੋਕਾਂ ਦੇ ਖਿਲਾਫ ਚੱਲ ਰਹੀ ਹੈ ਠੀਕ ਹੈ ਤੇ ਹੁਣ ਜੇ ਸਾਰੀ ਉੱਤੇ ਇਕੱਠੀਆਂ ਹੋ ਗਈ ਵਿਰੋਧ ਕਰਨ ਕੀ ਇਹ ਕਾਨੂੰਨ ਵਾਪਸ ਹੋ ਸਕਦਾ ਕਿ ਹੁਣ ਪਾਸ ਹੋ ਗਿਆ ਬਸ ਹੁਣ ਨਹੀਂ ਕੁਝ ਹੋ ਸਕਦਾ ਦੇਖੋ ਜਦੋਂ ਉਹ ਤਾਂ ਹੁਣ ਜਿਹੜੇ ਤਸਾਨਾ ਦੇ ਖੇਤੀਬਾੜੀ ਕਾਨੂੰਨ ਸੀ ਉਹ ਤਿੰਨੇ ਪਾਸ ਹੋ ਗਏ ਸੀ ਤਿੰਨੇ ਲਾਡੂ ਹੋ ਗਏ ਸੀ ਪਰ ਉਹ ਵਾਪਸ ਲੈਣੇ ਪਏ ਤੋ ਇਹ ਬਾਪ ਸੌਂਗ ਵਿੱਚ ਤਾਂ ਕੋਈ ਸਮੱਸਿਆ ਨਹੀਂ ਹੁੰਦੀ ਬਾਪਸਾ ਤਾਂ ਇਹੇ ਕੁਛ ਮੇਰ ਦੇ ਵਿੱਚ ਇਹ ਲੈ ਲੈਂਦੇ ਆ ਪਰੰਤੂ ਜਿਹੜਾ ਪ੍ਰਭਾਵਸ਼ਾਲੀ ਵਿਰੋਧ ਹੋਵੇ ਦੇਖੋ ਨਵਦੀਪ ਸਿੰਘ ਜੀ ਨੇ ਬਾਰਡਰ ਚੈਨਲ ਉਥੇ ਮੂੰਹ ਮੋੜਤੇ ਸੀ ਜੇ ਆਪਣਾ ਉਹ ਹਰਿਆਣੇ ਦੇ ਵਿੱਚ ਅੰਬਾਲਾ ਦੇ ਵਿੱਚ ਤੇ ਕਰਨਾਲ ਦੇ ਵਿੱਚ ਉਹ ਨਵਦੀਪ ਸਿੰਘ ਨੂੰ ਜ਼ਰਸਦਾਰ ਕਰ ਲਿਆ ਤੇ ਜਿਹੜਾ ਹੁਣ ਸ਼ੰਭੂ ਮੋਰਚਾ ਲੱਗਿਆ ਹੋਇਆ ਨਵਦੀਪ ਸਿੰਘ ਪਿੱਛੇ ਉਹਨਾਂ ਨੇ ਜਿਹੜੀਆਂ ਰੇਲਵੇ ਟ੍ਰੇਨਾਂ ਜੀ ਸੀ ਉਹ ਨਵਦੀਪ ਸਿੰਘ ਪਿੱਛੇ ਬੰਦ ਕਰੀਆਂ ਸੀ ਕਿ ਹਰਿਆਣਾ ਪੁਲਿਸ ਰਹਿ ਆ ਕਰੇ ਪਰ ਉਹ ਜਿਹੜਾ ਹੈਗਾ ਉਹ ਖਤਮ ਹੋ ਗਿਆ ਅੰਦੋਲਨ ਜਿਹੜਾ ਇਹ ਕੀ ਕਰ ਰਹਿ ਲਾਂ ਦਾ ਸੀ ਪਰ ਨਜੀਬ ਸਿੰਘ ਉਹ ਜੇਲ੍ਹ 'ਚ ਰੱਖੀ ਬੈਠਿਆ ਹੈ ਨਾ ਉਹਦੀ ਜ਼ਮਾਨਤ ਹੈ ਤੇ ਉਹ ਪੁਲਿਸ 'ਚ ਫੜਿਆ ਹੁਣ ਉਹਦੇ ਮਾਪੇ ਬਿਆਨ ਦੇ ਰਹੇ ਨੇ ਕਿ 3 ਡਿਗਰੀ ਬਹੁਤ ਹੀ ਪੁੱਠੇ ਦਰਜੇ ਦਾ ਉਸਤੇ ਤਸ਼ੱਦਦ ਕੀਤਾ ਗਿਆ ਐਸਾ ਤਸ਼ੱਦਦ ਕੀਤਾ ਗਿਆ ਜਿਹੜਾ ਸ਼ਬਦਾਂ ਦੇ ਵਿੱਚ ਦੱਸਿਆ ਨਹੀਂ ਜਾ ਰਿਹਾ ਜਾਂ ਜਾਣ ਨਹੀਂ ਸਕਦਾ ਤੇ ਉਦੋਂ ਲੋਟਾਂ ਦੀ ਬੜਾ ਹਮਾਇਤ ਮਿਲਿਆ ਜੀ ਇਹਦੇ ਵਾਟਰ ਚੈਨਲ ਦਾ ਮੂੰਹ ਇੱਧਰ ਨੂੰ ਕਰਤਾ ਉੱਧਰ ਤੋਂ ਕਰਤਾ ਪਰੰਤੂ ਪਿੱਛੋਂ ਜਦੋਂ ਤੋਂ ਜਦੋਂ ਬੰਦੇ ਤੇ ਜਸਮਾਨੀ ਤਸ਼ੱਦਦ ਹੋ ਜਾਂਦਾ ਹੈ ਉਸ ਤੇ ਸਰੀਰੇਕ ਤਸ਼ੱਦਦ ਹੁੰਦਾ ਹੈ ਤਾਂ ਉਸ ਤੋਂ ਬਾਅਦ ਕੋਈ ਵਿਰੋਧ ਚੰ ਨਹੀਂ ਕਰ ਸਕਿਆ ਕੁਝ ਨਹੀਂ ਕਰ ਸਕਿਆ ਉਹ ਵਿਚਾਰਾ ਉੱਥੇ ਬੈਠਾ ਜੋ ਦੂਦੂ ਚੀਤਾ ਸੀ ਉਸ ਨੇ ਆਪਣੇ ਸਵਾਰਥ ਲਈ ਤੇ ਕੀਤਾ ਨਹੀਂ ਸੀ ਉਸ ਨੇ ਲੋਟਾਂ ਲਈ ਤੇ ਕਿਸਾਨਾਂ ਲਈ ਕੀਤਾ ਸੀ ਪਰੰਤੂ ਉਹਦਾ ਕੋਈ ਹੱਲ ਨਹੀਂ ਹੋ ਸਕਿਆ ਨਾ ਤਾਂ ਉਹਦਾ ਕੋਈ ਅਦਾਲਤੀ ਹੱਲ ਹੋ ਸਕਿਆ ਨਾ ਉਹਦਾ ਕੋਈ ਅੰਦੋਲਨ ਦਾ ਹੱਲ ਹੋ ਸਕਿਆ ਤਸੀਬਤਾਂ ਚੱਲ ਰਿਹਾ ਤੇ ਫਿਰ ਉਹ ਜਿਹੜਾ ਹੁਣ ਹੁੰਦਾ ਜਿਹੜਾ ਹੁਣ ਤੁਸੀਂ ਵਿਰੋਧ ਕਰੋਗੇ ਸਰਫਿਸ ਤੇ ਮਜ਼ਾਰਾ ਕਰਕੇ ਵਿਰੋਧ ਹੋ ਗਿਆ ਉਹ ਵਿਰੋਧ ਜਿਹੜਾ ਨਹੀਂ ਹੁੰਦਾ ਜਿੱਨਾ ਚਿਰ ਅਸਰ ਦਾ ਇਤਨਾ ਹੋਵੇ ਜੇ ਇਸ ਦੇ ਖਿਲਾਫ ਇੱਕ ਵੀ ਬੰਦ ਹੋ ਜੇ ਸਾਰੇ ਹਿੰਦੁਸਤਾਨ ਚ ਮੈਂ ਉਹ ਵੀ ਦੱਸ ਦਿਆਂ ਕਿ ਕੀ ਤਰੀਕਾ ਹੈ ਜੇ ਇੱਕ ਵੀ ਬੰਦ ਹੋ ਜੇ ਇਹ ਤਿੰਨੇ ਕਾਨੂੰਨਾਂ ਦੇ ਖਿਲਾਫ ਹਾਂਜੀ ਤੇ ਇਹ ਕਾਨੂੰਨ ਉਦੋਂ ਹੀ ਬਰਸ ਹੋ ਜਾਣਗੇ ਇਤਿਹਾਸ ਦੇ ਵਿੱਚ ਸਾਰਾ ਕੁਝ ਰੁਕ ਗਿਆ ਸਾਰਾ ਕੁਝ ਹੈ ਰੇਲ ਵੀ ਤੇ ਟ੍ਰਾਂਸਪੋਰਟ ਵੀ ਤੇ ਹੋਰ ਵੀ ਬਈ ਕਾਨੂੰਨ ਬਣਾਏ ਨੇ ਇਹ ਜਿਹੇ ਵਿਰੋਧ ਦਾ ਹੁੰਦਾ ਹੁਣ ਜੇ ਬਰਨਾਲੇ ਜਲੂਸ ਕੱਢਦਾ ਉਸੇ ਤਰ੍ਹਾਂ ਲਈ ਜਲੂਸ ਕੱਢਣ ਲੱਗ ਗਏ ਮਹਿਲ ਕਲਾਂ ਕੱਢਣ ਲੱਗ ਗਏ ਉਹਨੂੰ ਪੁੱਛਦਾ ਕਾਉਂ ਉਹ ਜਲੂਸਾਂ ਦਾ ਜਿਹੜਾ ਹੈ ਕੋਈ ਅਸਰ ਨਹੀਂ ਪੈਂਦਾ ਸੋ ਜਿਹੜੇ ਇਹਗੇ ਆ ਇਹ ਨਵਿਕਲੇ ਜੇ ਹੋਈ ਜਾਂਦੇ ਆ ਇੱਕ ਥਾਂ ਤੇ ਹੋ ਗਿਆ ਦੂਜੀ ਥਾਂ ਤੇ ਹੋ ਗਿਆ ਤੀਜੀ ਥਾਂ ਤੇ ਹੋ ਗਿਆ ਜਿਹੜਾ ਵਿਰੋਧ ਹੈ ਪ੍ਰਭਾਵਸ਼ਾਲੀ ਚਾਹੀਦਾ ਉਹ ਵਿਰੋਧ ਐ ਨਹੀਂ ਹੁੰਦਾ ਕਿ ਕਦੇ ਤੁਸੀਂ ਕਿਤੇ ਕਰ ਦੋ ਕਦੇ ਕਿਤੇ ਕਰ ਦੋ ਉਹਦੇ ਨਾਲ ਕਿਸੇ ਹਿੰਦੁਸਤਾਨ ਪੱਤਰ ਦੇ ਵਿਰੋਧ ਹੋਣਾ ਚਾਹੀਦਾ ਇਹ ਜਿਹੜੇ ਤਿੰਨ ਕਾਨੂੰਨ ਲਾਗੂ ਹੋ ਗਏ ਜੀ ਇਹਨਾਂ ਬਾਰੇ ਵਕੀਲਾਂ ਨੂੰ ਕੋਈ ਦੁਆਰੇ ਕੋਈ ਪੜਾਈ ਕਰਨੀ ਪਾਉਗੀ ਦੇਖੋ ਵਾਢੀਲਾਂ ਦੀ ਪੜ੍ਹਾਈ ਤਾਂ ਇਹ ਹੁੰਦੀ ਹੈ ਕਿ ਜਿਹੜਾ ਵਾਢੀਲ ਹੁੰਦਾ ਉਹ ਟ੍ਰੇਨ ਹੋ ਜਾਂਦਾ ਹੈ ਇਸ ਕੰਮ ਦੇ ਵਿੱਚ ਹੁਣ ਮੇਰੀ 50 ਸਾਲ ਦੀ ਪ੍ਰੈਕਟਿਸ ਹੋ ਗਈ ਮੈਂ ਟ੍ਰੇਨਡ ਹੈ ਮੈਂ ਨਵਾਂ ਤਨੂੰਨ ਪੜ੍ਹ ਕੇ ਜਿਹੜਾ ਹੈਗਾ ਉਸ ਤੇ ਜਿਹੜਾ ਉਸ ਬਾਰੇ ਬਹਿਸ ਵੀ ਕਰ ਸਕਦਾ ਹਾਂ ਉਹ ਵੀ ਕਰ ਸਕਦਾ ਮੈਨੂੰ ਕੋਈ ਤਕਲੀਫ ਨਹੀਂ ਹੋਊਗੀ ਕੋਈ ਦੁਬਾਰਾ ਪੜ੍ਹਨਾ ਪੈਂਦਾ ਪਰੰਤੂ ਜਿਹੜਾ ਹੈ ਉਹ ਵਕੀਲ ਦੀ ਤਕਲੀਫ ਨਹੀਂ ਦੇਖਣੀ ਲੋਟਾਂ ਨੂੰ ਤਾਂ ਬਹੁਤ ਵੱਡੀ ਤਕਲੀਫ ਹੋਗੀ ਹੁਣ ਜਿਹੜੇ ਪੁਰਾਣੇ ਕੇਸ ਨੇ ਉਹ ਤਾਂ ਪੁਰਾਣੇ ਤਨੂੰਨ ਅਸਲੇ ਚੱਲਣਗੇ ਜੀ ਜਿਹੜੇ ਇਹ 1 ਜੁਲਾਈ ਤੋਂ ਪਹਿਲਾਂ ਹੋ ਗਏ ਜਿਹੜੇ 1 ਜੁਲਾਈ ਤੋਂ ਬਾਅਦ ਦੇ ਕੇਸ ਨੇ ਜਾਂ 1 ਜੁਲਾਈ ਨੂੰ ਹੋ ਗਏ ਉਹ ਨਵੇਂ ਤਨੂੰਨ ਅਨੁਸਾਰ ਚੱਲਣਗੇ ਤੇ ਵਕੀਲ ਤਾਂ ਪੜ੍ਹਾਈ ਕਰ ਲੂਗਾ ਪਰੰਤੂ ਉਹਦੇ ਚ ਇਹ ਇਹਨਾਂ ਨੂੰ ਮਥਾ올 ਲੈਣਾ ਬਣਾਤਾ ਮਕਦਮਿਆਂ ਨੂੰ ਤੇ ਉਹਦੀ ਗੰਭੀਰਤਾ ਰਹੀ ਨਹੀਂ ਬਸ ਜਿਹੜਾ ਉਹ ਲਿਖੇ ਦਿੰਦਾ ਉਸ ਦੇ ਆਧਾਰ ਤੇ ਕਹਿ ਦੋ ਜੀ ਜਿਹੜਾ ਇਥੋਂ ਰਜੈਕਟ ਹੋਣੀ ਜਾਂ ਪੁਲਿਸ ਨੇ ਲਿਖੇ ਦਿੱਤਾ ਸੋ ਇਹ ਨਹੀਂ ਹੈ ਕਿ ਤਾਨਾਸ਼ਾਹੀ ਜਿਹੜੀ ਹੈ ਉਹ ਨਾ ਸਿਰਫ ਸੋਸ਼ਲ ਹਨ ਕਹਿ ਸਕੋ ਬਹੁਤ ਹੈ ਇਸ ਦੇ ਵਿੱਚ ਵਿਰੋਧੀ ਧਿਰ ਦਾ ਹੁਟਮਰਾਨ ਪਾਰਟੀ ਦਾ ਸਾਰਿਆਂ ਦਾ ਬਹੁਤ ਵੱਡੀ ਜਿਹੜੀ ਦਲਤ ਪੂਰ ਜਿਸਨ ਸਰ ਰਾਜੇ ਸਿੰਘ ਖਾਲਸਾ ਸਾਬਕਾ ਮੈਂਬਰ ਪਾਰਲੀਮੈਂਟ ਕਿਉਂਕਿ ਭੋਜਦਾਰੀ ਕੇਸਾਂ ਦੇ ਉੱਗੇ ਵਕੀਲਾਂ ਨੇ ਜਿਨ੍ਹਾਂ ਨੇ ਬੜੀ ਵਿਸਤਾਰਪੂਰਵਕ ਜਿਹੜੇ ਭਾਰਤ ਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਤਿੰਨ ਕਾਨੂੰਨ ਲਾਗੂ ਕੀਤੇ ਹਨ ਉਹਨਾਂ ਬਾਰੇ ਬਾਕੀ ਜਾਣਕਾਰੀ ਦਿੱਤੀ ਹੈ ਬਹੁਤ ਧੰਨਵਾਦ ਖਾਲਸਾ ਜੀ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਤਦੋਂ ਥੋੜੇ ਹੋਣੇ ਤੋਂ ਲੈ ਕੇ